ਸਿੱਖ ਮੁਸਲਿਮ ਸਾਂਝਾਂ ਦੀ ਇੱਕ ਵੱਡੀ ਮਿਸਾਲ ਇਸ ਧਰਤੀ ਦੇ ਉੱਤੇ ਹੀ ਮਿਲ ਸਕਦੀ ਹੈ, ਕਿਉਂਕਿ ਇਤਿਹਾਸ ਜਦੋਂ ਫਰੋਲਦੇ ਆ, ਪੰਨੇ ਫਰੋਲਦੇ ਆ, ਤੇ ਉੱਥੇ ਸਾਨੂੰ ਕਿਤਾਬਾਂ ਵਿੱਚ ਲਿਖਿਆ ਮਿਲਦਾ ਹੈ ਕਿ ਇੱਕ ਦੂਜੇ ਨਾਲ ਕਿਵੇਂ ਖੜ ਗਏ ਸੀ, ਅੜ ਗਏ ਸੀ ਔਰ ਕੁਰਬਾਨੀ ਕਾਹਦੀ ਖਾਤਰ ਦਿੱਤੀ ਸਾਹਿਬਜ਼ਾਦਿਆਂ ਨੇ। ਤੇ ਉਹੀ ਮਿਸਾਲ ਸ੍ਰੀ ਫਤਿਹਗੜ੍ਹ ਸਾਹਿਬ 'ਚ ਵੀ ਮਿਲ ਰਹੀ ਹੈ। ਸਿੱਖ ਤੇ ਮੁਸਲਿਮ ਭਾਈਚਾਰਾ ਕਿਵੇਂ ਇੱਕ ਦੂਜੇ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਦੋਂ ਵੀ ਕੋਈ ਪੀੜ ਪੈਂਦੀ ਹੈ, ਨਾਲ ਖੜ ਜਾਂਦੇ ਨੇ। ਅਸੀਂ ਇਹਨਾਂ ਵੀਰਾਂ ਨਾਲ ਗੱਲਬਾਤ ਵੀ ਕਰਾਂਗੇ। ਬਾਈ ਜੀ, ਇੱਥੇ ਵਿਸ਼ੇਸ਼ ਤੌਰ ਤੇ ਸਾਰਿਆਂ ਨੂੰ ਪਤਾ ਸਜਦਾ ਕਰਨ ਸਾਰੇ ਆ ਰਹੇ ਆ ਸਾਹਿਬਜ਼ਾਦਿਆਂ ਨੂੰ, ਪਰ ਜਦੋਂ ਇਸ ਤਰ੍ਹਾਂ ਦਾ ਮਾਹੌਲ ਮਿਲ ਜਾਂਦਾ, ਕੀ ਮਹਿਸੂਸ ਹੁੰਦਾ ਅੰਦਰੋਂ?
ਬਹੁਤ ਸਕੂਨ ਆਉਂਦਾ ਜੀ। ਦੇਖੋ, ਆਪਸੀ ਭਾਈਚਾਰ ਸਾਂਝ ਬਣਦੀ ਹੈ ਜੀ। ਤੇ ਸਾਡਾ ਵੀ ਲੰਗਰ ਆ ਨਾਲ ਹੀ ਸਾਡਾ, ਜਾਨੀ ਕਿ ਇਹਨਾਂ ਨਾਲ ਇੰਨਾ ਕੁ ਪਿਆਰ ਬਣ ਰਿਹਾ ਹੈ, ਘਰ ਤੋਂ ਜ਼ਿਆਦਾ ਵਰਤਣ ਵਾਲਾ ਕੰਮ ਹੋ ਰਿਹਾ ਕਈ ਸਾਲਾਂ ਤੋਂ ਲਗਾਤਾਰ।
ਨਾਲੇ ਦਿਲਾਂ ਦੇ ਵਿੱਚ ਸਾਂਝ ਪੈ ਜਾਂਦੀ।
ਦਿਲਾਂ ਦੇ ਵਿੱਚ ਵੀ, ਊਂ ਵੀ ਕਿਤੇ ਮਿਲਦੇ ਆ ਤਾਂ ਜੱਫੜੀ ਪਾ ਕੇ ਮਿਲਦੇ ਆ ਵੀ ਇੰਨਾ ਕੁ ਪਿਆਰ ਬਣ ਗਿਆ ਇਹਨਾਂ ਨਾਲ ਕੁਝ ਦਿਨਾਂ ਦੇ ਵਿੱਚ ਵੀ ਭਾਈਆਂ ਤੋਂ ਵੱਧ, ਵੀ ਸਕੇ ਭਰਾ ਨੂੰ ਵੀ ਜ਼ਿਆਦਾ ਮੋਹ ਆਉਣ ਲੱਗ ਗਿਆ। ਮੰਨ ਕੇ ਉੱਧਰ ਆਉਂਦੇ ਨੇ ਲੰਗਰ 'ਚ ਇਕੱਠੇ ਹੁੰਦੇ ਆ ਸਾਰੇ, ਇੱਧਰ ਆਉਂਦੇ ਨੇ ਇਹ ਇਕੱਠੇ ਹੁੰਦੇ ਨੇ।
ਜੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਂਝਾਂ ਪੈ ਰਹੀਆਂ ਨੇ। ਬਹੁਤ ਧੰਨਵਾਦ ਜੀ। ਤੁਸੀਂ ਕੀ ਕਹਿਣਾ ਚਾਹੋਗੇ ਜੀ, ਜਿਸ ਤਰ੍ਹਾਂ ਦਾ ਮਾਹੌਲ ਬਣਿਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਤਕਰੀਬਨ 3-4 ਸਾਲ ਤੋਂ ਲਗਾਤਾਰ ਸਿੱਖ ਮੁਸਲਿਮ ਸਾਂਝਾ ਵੱਲੋਂ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਉੱਪਰ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਅੱਜ ਜਿਹੜੀ ਸਾਡੇ ਲਈ ਵੱਡੀ ਤਰਾਸਦੀ ਗੱਲ ਇਹ ਹੈ ਵੀ ਸਾਨੂੰ ਅੱਜ ਨਾ ਦੱਸਣਾ ਪੈ ਰਿਹਾ ਵੀ ਸਾਡੀ ਸਾਂਝ ਆ।
ਜੀ ਜੀ ਜੀ
ਇਹਦੀ ਵੱਡੀ ਵਜ੍ਹਾ ਇਹ ਵੀ ਅਸੀਂ ਆਪਣੇ ਇਤਿਹਾਸ ਨੂੰ ਜਾਣਿਆ ਨਹੀਂ, ਆਪਣੇ ਇਤਿਹਾਸ ਨੂੰ ਸਮਝਿਆ ਨਹੀਂ। ਅੱਜ ਅਸੀਂ ਕਹਿ ਰਹੇ ਵੀ ਸਾਡੀ ਸਾਂਝ ਆ, ਪਰ ਸਾਡੀ ਸਾਂਝ ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ ਭਾਈ ਮਰਦਾਨਾ ਜੀ ਨਾਲ ਚੱਲੇ ਸੀ, ਉਦੋਂ ਹੀ ਪੈ ਗਈ ਸੀਗੀ, ਹੈ ਨਾ?
ਬਿਲਕੁਲ ਬਿਲਕੁਲ।
ਜਦੋਂ ਸਾਈਂ ਮੀਆਂ ਮੀਰ ਜੀ ਨੇ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀ, ਸਾਂਝ ਸਾਡੀ ਉਦੋਂ ਹੋਰ ਗੂੜ੍ਹੀ ਹੋ ਗਈ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਜਦੋਂ ਮਹਾਰਾਜ ਸਰਸਾ ਪਾਰ ਕਰਦੇ ਨੇ, ਲਗਾਤਾਰ ਕੋਟਲਾ ਨਿਹੰਗ ਖਾਂ ਕੋਲ ਜਾਂਦੇ ਨੇ, ਗਨੀ ਖਾਂ ਨਬੀ ਖਾਂ ਕੋਲ ਜਾਂਦੇ ਨੇ, ਰਾਏਕੋਟ ਕੱਲਾ ਕੋਲ ਜਾਂਦੇ ਨੇ, ਈਵਨ ਕਿ ਹਾਂਜੀ, ਈਵਨ ਕਿ ਜਿਹੜੇ ਛੋਟੇ ਸਾਹਿਬਜ਼ਾਦਿਆਂ ਦਾ ਸਾਰਾ ਜਿਹੜਾ ਵਰਤਾਰਾ ਵਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਰਾਏਕੋਟ ਦੀ ਧਰਤੀ ਤੇ ਜਾ ਕੇ ਸੁਣਾਉਂਦੇ ਨੇ, ਨੂਰਾ ਮਾਹੀ, ਹੈ ਨਾ?
ਉੱਚ ਦੇ ਪੀਰ ਅਸੀਂ ਤਾਂ ਹੀ ਪੜ੍ਹਦੇ ਹਾਂ।
ਤੇ ਸਾਡੀ ਤਾਂ ਸਾਂਝਾਂ ਤਾਂ ਸਾਡੇ ਗੁਰੂ ਸਾਹਿਬਾਨ ਜੀ ਦੇ ਸਮੇਂ ਹੀ ਪੈਦਾ ਹੋਈਆਂ ਹੋਈਆਂ ਨੇ, ਉਦੋਂ ਤੋਂ ਚੱਲਦੀ ਆ ਰਹੇ ਨੇ। ਬਸ ਹਾਂ, ਕੁਝ ਸਮੇਂ ਬਾਅਦ ਅਸੀਂ ਅਵੇਸਲੇ ਹੋ ਗਏ ਹਾਂ, ਅਸੀਂ ਭੁੱਲ ਗਏ ਹਾਂ।
ਜੀ
ਤੇ ਅੱਜ ਜਦੋਂ ਫਿਰ ਚਲੋ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਈ ਹੈ, ਸਾਨੂੰ ਫਿਰ ਉਹਨਾਂ ਨੇ ਸੁਰਤ ਦਿੱਤੀ ਵੀ ਤੁਸੀਂ ਆਪਣੇ ਪੁਰਖਿਆਂ ਦੀਆਂ ਸਾਂਝਾਂ ਨੂੰ ਨਾ ਤੋੜੋ, ਉਹਨਾਂ ਨੂੰ ਦੁਬਾਰਾ ਯਾਦ ਕਰ ਲਓ।
ਜਿਵੇਂ ਇਹ ਵੀਰ ਬੜੇ ਖੁਸ਼ ਹੋ ਰਹੇ ਆ ਜੀ ਇਸ ਗੱਲ ਕਰਕੇ, ਤੁਸੀਂ ਕੀ ਕਹਿਣਾ ਚਾਹੋਗੇ ਉਹਦਾ ਮਾਹੌਲ ਬਣਿਆ ਖਾਸ ਕਰਕੇ ਸ਼ਹੀਦੀ ਸਭਾ ਤੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਾਰੀਆਂ ਤਾਰੀਫਾਂ ਉਸ ਰੱਬ ਦੀਆਂ ਨੇ ਜਿਹੜੇ ਸਾਰੇ ਜਹਾਨ ਦਾ ਪਾਲਣਹਾਰ ਹੈ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ। ਇਸ ਤੁਕ ਤੋਂ ਅਸੀਂ ਇਹ ਸਮਝਦੇ ਹਾਂ ਕਿ ਸਾਰੀ ਜਿਹੜੀ ਪ੍ਰਕਿਰਤੀ ਹੈ, ਇਹ ਸਭ ਇੱਕੋ ਹੀ ਰੱਬ ਦੀ ਰਚਨਾ ਹੈ। ਅਸੀਂ ਉਸੇ ਸਾਰੀ ਰਚਨਾ, ਉਹ ਰਚਨਹਾਰ ਹੈ, ਠੀਕ ਹੈ। ਤੇ ਇਸ ਕਰਕੇ ਕੋਈ ਫਰਕ ਨਹੀਂ ਠੀਕ ਹੈ, ਕਿਉਂਕਿ ਰੱਬ ਨੇ ਪਹਿਲੇ ਕਿਹਾ ਤਾਂ ਸਾਰੇ ਇੱਕੋ ਹੀ ਰੱਬ ਦੇ ਜਹੂਰ ਨੇ।
ਜਿਵੇਂ ਇਹਨਾਂ ਨੇ ਨਾਵਾਂ ਦਾ ਜ਼ਿਕਰ ਕੀਤਾ ਕਿ ਉਸ ਵੇਲੇ ਗੁਰੂ ਸਾਹਿਬ ਦੇ ਨਾਲ ਕੌਣ-ਕੌਣ ਖੜਿਆ ਸੀ ਇਨਸਾਫ ਦੀ ਲੜਾਈ ਦੇ ਵਿੱਚ, ਉਹਦੇ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ ਤੇ ਅੱਜ ਇਕੱਠੇ ਖੜੇ ਹਾਂ, ਬੈਠੇ ਹਾਂ, ਲੰਗਰ ਛਕਾ ਰਹੇ ਹਾਂ ਇੱਕ ਦੂਜੇ ਨੂੰ, ਇਹ ਸਾਰੀਆਂ ਗੱਲਾਂ ਦਾ ਸੁਮੇਲ ਬੜਾ ਸੋਹਣਾ ਲੱਗਦਾ।
ਦੇਖੋ, ਜਿਵੇਂ ਕਿ ਜਸਵਿੰਦਰ ਜੀ ਨੇ ਦੱਸਿਆ ਕਿ ਸਾਡੀਆਂ ਸਾਂਝਾਂ ਤਾਂ ਉਦੋਂ ਤੋਂ ਨੇ ਜਦੋਂ ਤੋਂ ਗੁਰੂ ਨਾਨਕ ਸਾਹਿਬ ਦੁਨੀਆ ਤੇ ਆਏ ਨਹੀਂ ਸੀਗੇ ਜੀ। ਤੇ ਜਦੋਂ ਗੁਰੂ ਨਾਨਕ ਸਾਹਿਬ ਦੇ ਦੁਨੀਆ ਤੇ ਆਏ ਤਾਂ ਉਦੋਂ ਭਾਈ ਮਰਦਾਨਾ ਜੀ ਉਹਨਾਂ ਦੇ ਲਾਸਟ ਤੱਕ ਨਾਲ ਰਹੇ ਨੇ। ਤੇ ਭਾਈ ਮਰਦਾਨਾ ਜੀ ਨੂੰ ਤਾਂ ਇਹ ਵਾਲਾ ਜਿਹੜਾ ਸ਼ਰਫ ਹਾਸਲ ਹੋਇਆ, ਕਿਸੇ ਸਿੱਖ ਭਾਈ ਨੂੰ ਵੀ ਨਹੀਂ ਹੋਇਆ। ਭਾਈ ਮਰਦਾਨਾ ਜੀ ਦੀ ਜਦੋਂ ਅਕਾਲ ਚਲਾਣਾ ਹੋਇਆ, ਉਹ ਗੁਰੂ ਨਾਨਕ ਸਾਹਿਬ ਜੀ ਦੇ ਗੋਦ ਵਿੱਚ ਹੋਇਆ। ਇਹ ਸ਼ਰਫ ਕਿਸੇ ਬਾਅਦ ਚ ਸਿੱਖ ਵੀਰ ਨੂੰ ਵੀ ਹਾਸਲ ਨਹੀਂ ਹੋਇਆ।
ਇਹ ਕਿਤੇ ਮਿਸਾਲ ਬਹੁਤ ਮਿਲਦੀ ਨਹੀਂ ਪਹਿਲੀ ਗੱਲ ਤੇ।
ਬਿਲਕੁਲ ਬਿਲਕੁਲ। ਔਰ ਉਸ ਤੋਂ ਬੜੀ ਬਾਤ ਇਹ ਹੈ, ਬਾਅਦ ਵਿੱਚ ਗੁਰੂ ਨਾਨਕ ਸਾਹਿਬ ਨੇ ਉਸ ਤੋਂ ਬਾਅਦ ਕੋਈ ਉਦਾਸੀ ਨਹੀਂ ਕੀਤੀ, ਵਾਪਸ ਆਪਣੇ ਘਰ ਆ ਕੇ ਕਰਤਾਰਪੁਰ ਰਹਿ ਕੇ ਉਹਨਾਂ ਨੇ 18 ਸਾਲ ਗੁਜ਼ਾਰੇ ਗੁਰਦੁਆਰੇ ਨੂੰ।
ਤੁਸੀਂ ਕੀ ਕਹਿਣਾ ਚਾਹੋਗੇ ਜੀ, ਜਿਸ ਢੰਗ ਨਾਲ ਇਹ ਮਾਹੌਲ ਹੈ, ਲੰਗਰ ਛਕਾਏ ਜਾ ਰਹੇ ਨੇ ਇੱਕ ਦੂਜੇ ਨੂੰ?
ਰਿਕੁਐਸਟ ਕਰਦਾ, ਮੈਂ ਜ਼ਿੰਮੇਦਾਰ ਹਾਂ, ਮੇਰੀ ਤਬੀਅਤ ਖਰਾਬ ਹੈ, ਇਸ ਕਰਕੇ ਮੈਂ ਪ੍ਰਚਾਰ ਕਰ ਨਹੀਂ ਸਕਦਾ। ਡਾਕਟਰ ਸਾਹਿਬ ਨੇ ਮਨਾ ਕੀਤਾ ਹੈ, ਜੋ ਪ੍ਰਚਾਰ ਕਰਨਗੇ ਉਹਨਾਂ ਦਾ ਹੀ ਹੱਕ ਹੈ ਬਸ।
ਇਹ ਦੇਖ ਲਓ ਜੀ, ਨੌਜਵਾਨ ਇੱਕ ਦੂਜੇ ਦੇ ਨਾਲ ਸਾਂਝ ਪਾ ਕੇ ਬੈਠੇ ਨੇ ਔਰ ਇਹਨਾਂ ਦਾ ਕਹਿਣਾ ਹੈ ਕਿ ਇਹ ਸਾਂਝ ਅੱਜ ਦੀ ਨਹੀਂ ਹੈ, ਸਾਨੂੰ ਇਹ ਤਰਾਸਦੀ ਹੈ ਕਿ ਦੱਸਣਾ ਪੈ ਰਿਹਾ ਕਿ ਸਾਡੀ ਸਾਂਝ ਹੈ, ਪਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਵੇਂ ਨੂੰ ਲੈ ਕੇ ਮਾਹੌਲ ਬਣਿਆ ਹੈ, ਤਾਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਇਹ ਜਿਹੜੀਆਂ ਮਿਸਾਲਾਂ ਨੇ ਜਾਂ ਇਸ ਤਰ੍ਹਾਂ ਦੀ ਤਸਵੀਰ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਲਗਾਤਾਰ ਇੱਕ ਦੂਜੇ ਦੇ ਨਾਲ ਸੇਵਾ ਵੀ ਕੀਤੀ ਜਾ ਰਹੀ ਹੈ ਔਰ ਦੇਖ ਸਕਦੇ ਹੋ ਕਿ ਲੰਗਰ ਜਿੱਥੇ ਤਿਆਰ ਹੋ ਰਿਹਾ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ। ਉੱਥੇ ਵੀ ਹਰ ਭਾਈਚਾਰੇ ਦੇ ਹਰ ਵਰਗ ਦੇ ਲੋਕ ਨੇ ਜਿਹੜੇ ਉਹ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਤਾਂ ਲੰਗਰ ਜਿਹੜੀਆਂ ਵੱਡੀਆਂ ਵੱਡੀਆਂ ਦੇਗਾਂ 'ਚ ਤਿਆਰ ਹੋ ਰਿਹਾ, ਤਾਂ ਤੁਸੀਂ ਦੇਖ ਸਕਦੇ ਹੋ ਮਾਹੌਲ ਹੈ ਜਿਹੜਾ ਉਹ ਬਹੁਤ ਸੋਹਣਾ ਬਣਿਆ ਹੋਇਆ ਔਰ ਸਾਰੇ ਲੋਕ ਇੱਥੇ ਖੜ ਖੜ ਕੇ ਦੇਖ ਰਹੇ ਆ। ਇੱਧਰ ਮੀਡੀਆ ਵਾਲੇ ਹੋਰ ਵੀ ਸਾਥੀ ਜਿਹੜੇ ਗੱਲਬਾਤ ਕਰ ਰਹੇ ਆ ਇੱਥੇ ਆ ਕੇ, ਤੇ ਉਹਨਾਂ ਨੇ ਵੀ ਬੜਾ ਵਧੀਆ ਮਾਹੌਲ ਬਣਾਇਆ ਹੋਇਆ। ਤੇ ਅਸੀਂ ਅੱਗੇ ਜਾ ਕੇ ਗੱਲ ਕਰਾਂਗੇ, ਇੱਕ ਬੈਨਰ ਲੱਗਾ ਹੋਇਆ ਬਹੁਤ ਸੋਹਣਾ, ਉਸ ਦੀ ਵੀ ਗੱਲ ਕਰਾਂਗੇ। ਹਾਂਜੀ ਵੀਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਦਾ ਇੱਥੇ ਦੇਖ ਰਹੇ ਹੋ ਮਾਹੌਲ?
ਬਹੁਤ ਵਧੀਆ ਵੀਰੇ, ਸਾਰੇ ਵੀ ਸਿੱਖ ਧਰਮ ਨਾਲ ਜੁੜਦੇ ਨੇ ਬੰਦੇ, ਬਹੁਤ ਵਧੀਆ ਚੀਜ਼ ਆ। ਮਾਲੇਰਕੋਟਲਾ ਲੰਗਰ ਆਇਆ।
ਤਾਂ ਅੱਗੇ ਇੱਕ ਫਲੈਕਸ ਲਾਈ ਹੋਈ ਹੈ ਜਿਸ ਦੇ ਵਿੱਚ ਲਿਖਿਆ ਗਿਆ ਕਿ ਹੱਕ ਦੇ ਵਿੱਚ ਹਾਂ ਦਾ ਨਾਰਾ ਕਿਸ ਕਿਸ ਨੇ ਮਾਰਿਆ ਸੀ। ਅੱਗੇ ਚੱਲਦੇ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ।